ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਆਪਣੇ channel Guru Nanak cloth house Maisar Khana ਵੀ ਤੁਹਾਡਾ। ਤੇ ਅੱਜ ਆਪਾਂ ਨਿਊ ਕਲੈਕਸ਼ਨ ਲੈ ਕੇ ਤੁਹਾਡੇ ਵਾਸਤੇ ਫੇਰ ਹਾਜ਼ਰ ਹੋਏ ਆ, ਜਿਹੜਾ ਅੱਜ ਦਾ ਸਟੱਫ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆ। ਅੱਜ ਆਪਾਂ ਪਿਓਰ ਲੈ ਕੇ ਆਏ ਆ ਬੀਬਾ ਕਾਟਨ, ਜਿਹੜੀ ਬੀਬਾ ਕਾਟਨ ਜਮਾ ਐਂਡ ਵਾਲਾ ਪਹਿਲਾ ਨੰਬਰ ਹੁੰਦਾ, ਬਹੁਤ ਹੀ ਸੋਹਣਾ ਸਟੱਫ ਹੈ। ਤੇ ਬੀਬਾ ਕਾਟਨ ਆਪਾਂ ਲੈ ਕੇ ਆਏ ਆ, ਵਧੀਆ ਕੁਆਲਿਟੀ ਵਾਲੀ, ਮੱਖਣ ਮਲਾਈ ਵਰਗਾ ਕੱਪੜਾ, ਬਹੁਤ ਹੀ ਸੋਹਣਾ, ਕੰਫਰਟੇਬਲ ਗਰਮੀ ਵਾਸਤੇ। ਤੇ ਰੇਟ ਆਪਾਂ ਤੁਹਾਨੂੰ ਇਹਦੇ ਜੈਨੂਨ ਦੇਵਾਂਗੇ। ਵੀਡੀਓ ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲਿਓ। ਤੇ ਵੀਡੀਓ ਆਪਾਂ ਤੁਹਾਨੂੰ ਦਿਖਾਉਣ ਲੱਗੇ ਆਂਗੇ ਆਪਾਂ ਅੱਜ ਸਾਰੀ ਪੰਜ ਸੌ ਦੀ ਰੇਂਜ ਵਾਲੇ ਸੂਟਾਂ ਦੀ ਵੀਡੀਓ। ਤੇ ਜਿਹੜੇ ਸੂਟ ਸਾਢੇ ਛੇ ਸੌ ਤੋਂ ਲੈ ਕੇ ਸੱਤ ਸੌ ਦੀ ਰੇਂਜ ਦੇ ਵਿੱਚ ਮਾਰਕੀਟਾਂ ਦੇ ਵਿੱਚ ਵਿਕਦੇ ਆ, ਉਹ ਆਪਾਂ ਤੁਹਾਨੂੰ ਜੈਨੂਨ ਰੇਟਾਂ ਦੇ ਉੱਤੇ ਸੂਟ ਦੇਵਾਂਗੇ। ਆਜੋ ਆਪਾਂ ਵੀਡੀਓ ਕਰਦੇ ਹਾਂ ਸ਼ੁਰੂ, ਸਾਰੇ ਜਣੇ ਰਲ ਕੇ ਦੇਖਦੇ ਹਾਂ। ਤੇ ਲੋਕੇਸ਼ਨ ਆਪਾਂ ਜ਼ਰੂਰ ਦੱਸਦੇ ਹੁੰਦੇ ਆ ਵੀ ਜਿਹੜੀ ਆਪਣੀ ਸ਼ਾਪ ਹੈ District Bathinda, ਮੌੜ ਮੰਡੀ ਦੇ ਲਾਗੇ ਲਾਗੇ ਰਹਿ ਜਾਂਦਾ Maisar khana ਪਿੰਡ, ਜਿੱਥੇ ਆਪਣੀ ਇੱਕ ਮਠਾੜੂ ਸ਼ਾਪ ਹੈ, ਮਿਸਤਰੀਆਂ ਦੀ ਦੁਕਾਨ ਕਰਕੇ ਜਾਣੀ ਜਾਂਦੀ ਹੈ। ਤੇ ਗੁਰੂ ਨਾਨਕ ਵਾਲਿਆਂ ਦੀ ਆਪਣੀ ਦੁਕਾਨ ਵੱਜਦੀ ਹੈ। ਤੇ ਅੱਜ ਆਪਾਂ ਸੋਹਣੇ ਸੋਹਣੇ ਸੂਟ ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਆਪਾਂ ਦੇਖਦੇ ਆਂਗੇ। ਤੇ ਅੱਜ ਚੈਨਲ ਉੱਤੇ ਨਵੇਂ ਆਉਣ ਵਾਲੇ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਆਪਾਂ ਜੈਨੂਨ ਰੇਟਾਂ ਦੇ ਉੱਤੇ ਸੂਟ ਲੈ ਕੇ ਆਉਂਦੇ ਹਾਂ ਤੁਹਾਡੇ ਵਾਸਤੇ ਬਹੁਤ ਸੋਹਣੇ ਸੋਹਣੇ। ਆਜੋ ਆਪਾਂ ਵੀਡੀਓ ਕਰੀਏ ਸ਼ੁਰੂ ਤੇ ਸਾਰੇ ਜਣੇ ਰਲ ਕੇ ਦੇਖੀਏ। ਸਾਰੇ ਸੂਟ ਆਪਾਂ ਓਪਨ ਕਰਕੇ ਦੇਖਾਂਗੇ। ਜਿਹੜਾ ਅੱਜ ਮੈਂ ਤੁਹਾਨੂੰ ਸਟੱਫ ਤੁਹਾਡੇ ਵਾਸਤੇ ਲੈ ਕੇ ਆਈ ਹਾਂ, ਇਹ ਸਾਰਾ ਮਖਮਲੀ ਕਾਟਨ ਹੈ। ਇਹ ਸਟੱਫ ਹੈਗਾ ਆਪਣਾ ਸਰਪਲਸ ਵਾਲਾ ਬੀਬਾ ਕਾਟਨ ਦਾ ਜਿਹੜਾ ਸਟੱਫ ਲੈ ਕੇ ਆਏ ਆ, ਪਿਓਰ ਬੀਬਾ ਕਾਟਨ ਹੈਗੀ ਆਪਣੇ ਕੋਲੇ ਆਈ। ਤੇ ਆਪਾਂ ਤੁਹਾਨੂੰ ਸਾਰੀ ਘੱਟ ਰੇਟਾਂ ਦੇ ਉੱਤੇ ਦੇਣੇ ਆ ਸੂਟ। ਤੇ ਵੀਡੀਓ ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲਿਓ ਤੇ ਨਾਲ ਦੀ ਨਾਲ ਵੀਡੀਓ ਦੇਖ ਕੇ ਇੱਕ ਸੋਹਣਾ ਜਿਹਾ ਕਮੈਂਟ ਕਰਕੇ ਜਾਇਓ। ਇਹ ਦੇਖੋ ਤੁਸੀਂ, ਆਪਾਂ ਜਿਹੜੇ ਪ੍ਰਿੰਟ ਲਿਆਂਦੇ ਆ, ਸਾਰੇ ਕਲਾਸੀਕਲ ਪ੍ਰਿੰਟ ਆਪਣੇ ਕੋਲੇ ਆਏ ਆ। ਤੇ ਸਟੱਫ ਜਿਹੜਾ ਹੈਗਾ ਇਹ ਬਹੁਤ ਹੀ ਕੰਫਰਟੇਬਲ ਗਰਮੀ ਵਾਲਾ ਸਟੱਫ ਹੈ ਪਿਓਰ ਕਾਟਨ ਦਾ। ਤੇ ਆਪਾਂ ਸਾਢੇ ਤਿੰਨ ਮੀਟਰ ਦਾ ਸੂਟ ਤੁਹਾਨੂੰ ਅੱਜ ਦੇਵਾਂਗੇ ਤੇ ਰੇਂਜ ਦੇਵਾਂਗੇ ਤੁਹਾਨੂੰ ਪੰਜ ਸੌ ਰੁਪਿਆ। ਸ਼ੁਰੂ ਤੋਂ ਲੈ ਕੇ ਸਾਰੇ ਸੂਟਾਂ ਦੀ ਰੇਂਜ ਅੱਜ ਪੰਜ ਸੌ ਰੁਪਿਆ ਰਹੂਗੀ। ਤੇ ਤੁਸੀਂ ਸਾਡੇ ਕੋਲੋਂ ਦੋ ਸੂਟਾਂ ਤੋਂ ਸਟਾਰਟਿੰਗ ਹੈ, ਜਿੰਨੇ ਵੀ ਮਰਜ਼ੀ ਸੂਟ ਸਾਡੇ ਕੋਲੋਂ ਮੰਗਾ ਸਕਦੇ ਹੋ। ਤੇ ਆਹ ਲਓ ਜੀ, ਸਾਰੀ ਵੀਡੀਓ ਹੈਗੀ ਆਪਣੀ ਆਲ ਓਵਰ ਵਾਲੀ, ਤੁਸੀਂ ਨਾਲ ਦੀ ਨਾਲ ਡਿਜ਼ਾਈਨ ਦੇਖੀ ਜਾਇਓ। ਤੇ ਕੰਟਰਾਸਟ ਕੰਬੀਨੇਸ਼ਨ ਸਾਰਿਆਂ ਦਾ ਬਹੁਤ ਪਿਆਰਾ ਹੋਊਗਾ ਤੇ ਕੱਪੜਾ ਵੀ ਸਾਡੇ ਕੋਲੇ ਗਰੰਟੀ ਵਾਲਾ ਹੁੰਦਾ, ਬਹੁਤ ਹੀ ਵਧੀਆ। ਤੇ ਸਾਰਿਆਂ ਦੀ ਰੇਂਜ ਆਪਾਂ ਤੁਹਾਨੂੰ ਅੱਜ ਪੰਜ ਸੌ ਰੁਪਿਆ ਇੱਕ ਸੂਟ ਦਾ ਪ੍ਰਾਈਸ ਦੇਵਾਂਗੇ। ਤੇ ਸੂਟ ਜਿਹੜੇ ਆਪਣੇ ਕੋਲੇ ਆਏ ਨੇ, ਇਹ ਸੂਟ ਛੇ ਸੌ ਤੋਂ ਲੈ ਕੇ ਸਾਢੇ ਸੱਤ ਸੌ, ਅੱਠ ਸੌ ਮਾਰਕੀਟਾਂ ਦੇ ਵਿੱਚ ਇਹਨਾਂ ਦਾ ਰੇਟ ਹੈ। ਤੇ ਸਰਪਲਸ ਵਾਲਾ ਸਾਰਾ ਸਟੱਫ ਦੇਵਾਂਗੇ ਤੁਹਾਨੂੰ ਬਹੁਤ ਹੀ ਸੋਹਣਾ। ਤੇ ਸਾਰੇ ਡਿਜ਼ਾਈਨ ਆਪਾਂ ਦੇਵਾਂਗੇ ਤੁਹਾਨੂੰ ਕਲਾਸੀਕਲ। ਤੇ ਇੱਕ ਸੂਟ ਤੁਹਾਨੂੰ ਦੇਵਾਂਗੇ ਪੰਜ ਸੌ ਰੁਪਏ ਦਾ, ਸਾਢੇ ਤਿੰਨ ਮੀਟਰ ਦੀ ਕੱਟ ਦੇਵਾਂਗੇ। ਤੇ ਸਾਰੇ ਸੂਟਾਂ ਤੁਸੀਂ ਦੇਖੀ ਜਾਣੇ, ਨਾਲ ਦੀ ਨਾਲ ਸਕਰੀਨਸ਼ਾਟ ਲਈ ਜਾਣਾ। ਆਹ ਲਓ ਜੀ, ਇਸ ਦੇ ਵਿੱਚ ਬਹੁਤ ਹੀ ਸੋਹਣੀ ਬੂਟੀ ਹੈ ਤੇ ਬਹੁਤ ਸੋਹਣਾ ਪ੍ਰਿੰਟ ਹੈ। ਇਸ ਨੂੰ ਤੁਸੀਂ, ਅਸੀਂ ਅੱਜ ਤੁਹਾਨੂੰ ਸਾਰੇ ਸੂਟ ਆਲ ਓਵਰ ਵਾਲੇ ਦੇਵਾਂਗੇ। ਤੇ ਜਿਹੜੇ ਮੈਚਿੰਗ ਵਾਲੇ ਸੂਟ ਹੁੰਦੇ ਆ, ਉਹ ਤੁਸੀਂ ਸਾਡੀ ਅਸੀਂ ਰੀਲ ਪਾਉਣੇ ਹੁੰਦੇ ਆ। ਸਾਡੇ Guru Nanak cloth house ਆਪਣਾ ਚੈਨਲ ਹੈ ਤੇ ਤੁਸੀਂ ਉਹਦੇ ਉੱਤੇ ਆਪਾਂ ਰੀਲ ਪਾਉਣੇ ਹੁੰਦੇ ਆ, ਉਹ ਆਪਾਂ ਮੈਚਿੰਗਾਂ ਦੀ ਵੀ ਪਾਉਣੇ ਆ ਤੇ ਆਲ ਓਵਰਾਂ ਦੀ ਪਾਉਣੇ ਆ। ਤੇ ਅੱਜ ਦਾ ਜਿਹੜਾ ਸਟੱਫ ਹੈ ਇਹ ਵਾਲਾ ਸਾਰਾ ਆਲ ਓਵਰ ਹੈ ਤੇ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਆਹ ਲਓ ਜੀ, ਰੇਂਜ ਅੱਜ ਦੇ ਸੂਟਾਂ ਦੀ ਰਹਿਣੀ ਹੈ ਪੰਜ ਸੌ ਰੁਪਿਆ। ਸਾਰੇ ਸੂਟ ਸੋਹਣੇ ਨੇਗੇ ਤੇ ਤੁਸੀਂ ਨਾਲ ਦੀ ਨਾਲ ਦੇਖੀ ਜਾਣਾ ਤੇ ਨਾਲ ਦੀ ਨਾਲ ਸਾਨੂੰ ਤੁਸੀਂ ਸਕਰੀਨਸ਼ਾਟ ਇਸੇ ਨੰਬਰ ਤੇ ਪਾਉਣਾ ਹੈ, ਇਸੇ ਨੰਬਰ ਤੇ ਆਪਣਾ WhatsApp ਚੱਲਦਾ। ਆਹ ਲਓ ਜੀ, ਇਹਨਾਂ ਦੇ ਕੰਟਰਾਸਟ ਕੰਬੀਨੇਸ਼ਨ ਸੋਹਣੇ ਆ ਤੇ ਸਾਰਾ ਸਾਰੇ ਡਿਜ਼ਾਈਨ ਅੱਜ ਦੇ ਤੁਹਾਨੂੰ ਕਲਾਸੀਕਲ ਡਿਜ਼ਾਈਨ ਮਿਲਣਗੇ। ਤੇ ਪਿੰਕ ਬੂਟੀ ਦੇ ਨਾਲ ਕੰਟਰਾਸਟ ਕੰਬੀਨੇਸ਼ਨ ਹੈ, ਬਹੁਤ ਸੋਹਣਾ ਸਰਦਾਰੀ ਲੁੱਕ ਹੋਊਗੀ ਸੂਟਾਂ ਦੀ। ਤੇ ਜਿਹੜਾ ਕੱਪੜਾ ਆਪਣੇ ਕੋਲੇ ਆਇਆ, ਇਹ ਸਾਰਾ ਹੈਗਾ ਪਿਓਰ ਬੀਬਾ ਸਰਪਲਸ ਹੈ। ਆ ਲਓ ਜੀ, ਇਹ ਇਹਦਾ ਆ ਗਿਆ ਅਗਲਾ ਡਿਜ਼ਾਈਨ। ਸਾਰੇ ਡਿਜ਼ਾਈਨ ਆਪਾਂ ਤੁਹਾਨੂੰ ਓਪਨ ਕਰਕੇ ਦਿਖਾਵਾਂਗੇ। ਸੂਟ ਸਾਡੇ ਕੋਲੇ ਤੁਸੀਂ ਇੱਕ ਤੋਂ ਲੈ ਕੇ ਇੱਕ ਪ੍ਰਿੰਟ ਦੇ ਵਿੱਚ ਤੁਸੀਂ ਭਾਵੇਂ ਜਿੰਨੇ ਮਰਜ਼ੀ ਸੂਟ ਸਾਡੇ ਕੋਲੋਂ ਲੈ ਸਕਦੇ ਹੋ। ਇਹਦੀ ਆਪਾਂ ਪਹਿਲਾਂ ਆਪਣੇ ਕੋਲੇ ਥਾਨ ਆਉਂਦੇ ਨੇ ਲੰਪ ਵੱਡੇ ਵੱਡੇ, ਉਸ ਤੋਂ ਬਾਅਦ ਆਪਾਂ ਇਹਦੀ ਕਟਿੰਗ ਕਰਾ ਲੈਂਦੇ ਹਾਂ ਦੁਪਹਿਰੇ। ਜਦੋਂ ਵੀ ਸਾਨੂੰ ਟਾਈਮ ਲੱਗਦਾ ਉਦੋਂ ਆਪਾਂ ਇਹਦੀ ਕਟਿੰਗ ਕਰ ਲੈਂਦੇ ਹਾਂ। ਆਹ ਲਓ ਜੀ, ਇਹ ਫਰੋਜੀ ਦੇ ਵਿੱਚ ਡਿਜ਼ਾਈਨ ਆ ਗਿਆ ਪਿੰਕ ਨਾਲ ਕੰਟਰਾਸਟ ਕੰਬੀਨੇਸ਼ਨ। ਇਹਦੇ ਇਹਦੀ ਸਾਡੇ ਕੋਲੇ ਮੈਚਿੰਗ ਵੀ ਲੱਗੀ ਹੋਈ ਆ, ਉਹ ਤੁਸੀਂ ਰੀਲ ਦੇਖੀ ਹੋਣੀ ਹੈ ਤੇ ਮੈਚਿੰਗ ਬੜੀ ਪਿਆਰੀ ਬਣਦੀ ਹੈ। ਇਹ ਵਾਲਾ ਸੂਟ ਆਲ ਓਵਰ ਹੈ ਤੇ ਰੇਂਜ ਇਹਨਾਂ ਦੀ ਰਹਿਣੀ ਹੈ ਅੱਜ ਸਿਰਫ ਤੇ ਸਿਰਫ ਪੰਜ ਸੌ ਰੁਪਿਆ ਰੇਂਜ ਆਪਾਂ ਰਹਿਣੀ ਹੈ ਇੱਕ ਸੂਟ ਦੀ। ਤੇ ਆਹ ਲਓ ਜੀ, ਅਗਲਾ ਆ ਗਿਆ ਮਸਟਰਡ ਤੇ ਪੀਲੇ ਕਲਰ ਦੇ ਨਾਲ ਕਰੀਮ ਕੰਟਰਾਸਟ ਫਲਾਵਰ ਹੈ, ਬਹੁਤ ਹੀ ਪਿਆਰਾ ਇਹਦਾ ਜਿਹੜਾ ਘੈਂਟ ਲੁੱਕ ਹੈ ਸੂਟ ਦੀ। ਤੇ ਜਿਹੜੇ ਸਾਰੇ ਡਿਜ਼ਾਈਨ ਨੇ, ਸਾਰੇ A to Z classical design ਨੇ ਅੱਜ। ਆਹ ਲਓ ਜੀ, ਸਕਰੀਨਸ਼ਾਟ ਲੈ ਲਓ। ਇਹਦੇ ਵਿੱਚ ਤੁਹਾਨੂੰ ਆਪਾਂ ਇੱਕ ਨਾਲ ਦੇ ਦੋ ਸੂਟ ਵੀ ਦੇਵਾਂਗੇ। ਆਹ ਲਓ ਜੀ, ਇਹ ਆਪਣੇ ਕੋਲੇ ਆ ਗਿਆ ਅਗਲਾ ਡਿਜ਼ਾਈਨ। ਇਹਦੇ ਵਿੱਚ ਤੁਹਾਨੂੰ ਮੈਚਿੰਗ ਵੀ ਮਿਲ ਜੇਗੀ ਤੇ ਆਲ ਓਵਰ ਵੀ ਮਿਲ ਜੇਗਾ। ਤੇ ਜਦੋਂ ਵੀ ਆਪਾਂ ਕੱਪੜਾ ਲੈ ਕੇ ਆਉਣੇ ਆ, ਪੂਰੀ ਚੋਣ ਕਰਕੇ ਤੇ ਵਧੀਆ ਕੁਆਲਿਟੀ ਦਾ ਕੱਪੜਾ ਲੈ ਕੇ ਆਉਣੇ ਆ, ਜਿਹਦਾ ਆਪਾਂ ਨੂੰ ਕਦੇ ਵੀ ਲਾਂਭਾ ਨਹੀਂ ਆਇਆ, ਕਿਉਂਕਿ ਆਪਣੇ ਕੋਲੇ ਆਪਣਾ ਬਹੁਤ ਚਿਰ ਦਾ ਪੁਰਾਣਾ ਕੰਮ ਹੈ। ਤੇ ਜਿਹੜਾ ਆਪਣਾ ਕੱਪੜਾ ਨਾ ਉਹ ਇੱਕ ਬਹੁਤ ਹੀ ਸੋਹਣੇ ਤਰੀਕੇ ਨਾਲ ਚੋਣ ਕਰਕੇ ਲੈ ਕੇ ਆਉਂਦੇ ਆ, ਬਹੁਤ ਹੀ ਸੋਹਣਾ ਕੱਪੜਾ ਹੁੰਦਾ ਤੇ ਨਾ ਹੀ ਕਦੇ ਆਪਣੇ ਕੱਪੜੇ ਦਾ ਰੰਗ ਫਿੱਟਿਆ। ਆਹ ਲਓ ਜੀ, ਇਹ ਆਪਣਾ ਆ ਗਿਆ ਬੁੱਢੀ ਮਾਈ ਵਾਲਾ ਕਲਰ, ਬਹੁਤ ਹੀ ਪਿਆਰਾ, ਨਿੱਕੀ ਨਿੱਕੀ ਬੂਟੀ ਹੈ ਤੇ ਇਹਦੇ ਵਿੱਚ ਵੀ ਆਪਾਂ ਤੁਹਾਨੂੰ ਦੋ ਸੂਟ ਦਿਆਂਗੇ। ਆਹ ਲਓ ਜੀ, ਕਲਰ ਬਹੁਤ ਪਿਆਰੇ ਨੇ ਤੇ ਮੀਂਹ ਕਣੀ ਜੀ ਬਹੁਤ ਹੀ ਸੋਹਣੀ ਹੈ, ਬਹੁਤ ਹੀ ਸੋਹਣਾ ਸਟੱਫ ਹੈ ਇਹ। ਇਸ ਤੋਂ ਬਾਅਦ ਆਪਣੇ ਕੋਲੇ ਫੇਰ ਬਰੀਕ ਪ੍ਰਿੰਟ ਦਾ ਆ ਗਿਆ। ਆਹ ਲਓ ਜੀ, ਬਲੈਕ ਦੇ ਨਾਲ ਕੰਟਰਾਸਟ ਕੰਬੀਨੇਸ਼ਨ ਬਹੁਤ ਹੀ ਸੋਹਣਾ ਹੈ ਤੇ ਸਾਰਿਆਂ ਦਾ ਸਰਪਲਸ ਵਾਲਾ ਕੱਪੜਾ ਹੈ, ਬੰਬੇ ਸਟਾਈਲ ਸਾਰਾ ਕੱਪੜਾ ਜਿਹੜਾ ਹੈਗਾ ਬੰਬੇ ਦੀ ਸਰਪਲਸ ਹੈ, ਵਧੀਆ ਕੁਆਲਿਟੀ ਦਾ ਜਿਹੜਾ ਆਪਣੇ ਕੋਲੇ ਮਾਲ ਹੈ ਆਇਆ ਹੋਇਆ। ਇਸ ਤੋਂ ਬਾਅਦ ਤੁਸੀਂ ਇਹਦੇ 'ਚ ਮੈਚਿੰਗ ਵੀ ਲੈ ਸਕਦੇ ਹੋ ਸਾਡੇ ਕੋਲੋਂ, ਮੈਚਿੰਗ ਵੀ ਬੜੀ ਪਿਆਰੀ ਹੁੰਦੀ ਹੈ। ਤੇ ਜਿਹੜੀਆਂ ਮੈਚਿੰਗਾਂ ਅਸੀਂ ਤਿਆਰ ਕਰਦੇ ਹਾਂ, ਉਹ ਅਸੀਂ ਰੈਡੀਮੇਡ ਮੈਚਿੰਗਾਂ ਨਹੀਂ ਲੈ ਕੇ ਆਉਂਦੇ, ਕਿਉਂਕਿ ਸਾਨੂੰ ਕਲਾਸੀਕਲ ਮੈਚਿੰਗਾਂ ਬਹੁਤ ਵਧੀਆ ਲੱਗਦੀਆਂ ਨੇ, ਅਸੀਂ ਆਪਦੀ ਮੈਚਿੰਗ ਖੁਦ ਤਿਆਰ ਕਰਦੇ ਹਾਂ। ਆਹ ਲਓ ਜੀ, ਇਸ ਦੇ ਵਿੱਚ ਵੀ ਆਪਾਂ ਤੁਹਾਨੂੰ ਦੋ ਸੂਟ ਦੇਵਾਂਗੇ। ਤੇ ਇਸ ਤੋਂ ਬਾਅਦ ਆਪਣੇ ਕੋਲੇ ਅਗਲਾ ਡਿਜ਼ਾਈਨ ਆ ਗਿਆ।
ਆ ਲਓ ਜੀ, ਆਹ ਵਾਲਾ ਡਿਜ਼ਾਈਨ ਵੀ ਜਿਹੜਾ ਬਹੁਤ ਪਿਆਰਾ ਡਿਜ਼ਾਈਨ ਹੈ ਤੇ ਕੰਟਰਾਸਟ ਕੰਬੀਨੇਸ਼ਨ ਬਹੁਤ ਸੋਹਣਾ ਇਹਦਾ। ਤੇ ਸੂਟ ਦੀ ਰੇਂਜ ਰਹਿਣੀ ਹੈ ਪੰਜ ਸੌ ਰੁਪਿਆ ਤੇ ਇੱਕ ਹਜ਼ਾਰ ਦੇ ਦੋ ਸੂਟ ਤੇ ਪੰਦਰਾਂ ਸੌ ਦੇ ਆਪਾਂ ਤੁਹਾਨੂੰ ਤਿੰਨ ਸੂਟ ਦੇਵਾਂਗੇ। ਆ ਲਓ ਜੀ, ਇਸ ਦੇ ਵਿੱਚ ਵੀ ਤੁਹਾਨੂੰ ਆਪਾਂ ਦੋ ਸੂਟ ਦੇ ਦਿਆਂਗੇ, ਬਹੁਤ ਹੀ ਸੋਹਣੇ ਸੂਟ ਨੇ। ਇਸ ਤੋਂ ਬਾਅਦ ਆਪਣਾ ਅਗਲਾ ਫਲਾਵਰ ਵਾਲਾ ਡਿਜ਼ਾਈਨ ਆ ਗਿਆ। ਆ ਲਓ ਜੀ, ਬਹੁਤ ਹੀ ਸੋਹਣਾ ਸੂਟ ਹੈ, ਵਾਈਟ ਦੇ ਨਾਲ ਖਿੜਮਾ ਖਿੜਮਾ ਫਲਾਰ ਹੈ ਤੇ ਸਾਢੇ ਤਿੰਨ ਮੀਟਰ ਦੀ ਕਟਿੰਗ ਹੈ ਇਹਦੀ ਤੇ ਇਹਦੇ ਵਿੱਚ ਆਪਾਂ ਤੁਹਾਨੂੰ ਤਿੰਨ ਸੂਟ ਦੇਵਾਂਗੇ। ਆ ਲਓ ਜੀ, ਇਸ ਤੋਂ ਬਾਅਦ ਆਪਣਾ ਫੇਰ ਨਿੱਕੀ ਬੂਟੀ ਵਾਲਾ ਡਿਜ਼ਾਈਨ ਆ ਗਿਆ। ਆ ਲਓ ਜੀ, ਕਰੋ ਚੈੱਕ, ਲਓ ਸਕਰੀਨਸ਼ਾਟ। ਤੁਸੀਂ ਸਾਡੇ ਕੋਲੋਂ ਆਲ ਇੰਡੀਆ ਸਾਡੇ ਪਾਰਸਲ ਜਾਂਦੇ ਆ, ਤੁਸੀਂ ਜਿੱਥੇ ਵੀ ਮਰਜ਼ੀ ਤੁਸੀਂ ਸਾਡੇ ਕੋਲੋਂ ਸੂਟ ਨੂੰ ਬਾਈ ਕਰ ਸਕਦੇ ਹੋ। ਆ ਲਓ ਜੀ, ਇਸ ਦੇ ਵਿੱਚ ਵੀ ਤੁਹਾਨੂੰ ਦੋ ਸੂਟ ਮਿਲਣਗੇ, ਨਾਲ ਦੀ ਨਾਲ ਸਕਰੀਨਸ਼ਾਟ ਪਾਉਣਾ ਤੁਸੀਂ। ਤੇ ਆਹ ਲਓ ਜੀ, ਆਪਾਂ ਕਰੀਏ ਅਗਲਾ ਡਿਜ਼ਾਈਨ ਓਪਨ। ਸਾਰਾ ਕਾਟਨ ਦਾ ਸਟੱਫ ਹੋਊਗਾ, ਪਿਓਰ ਕਾਟਨ ਦਾ। ਅੱਜ ਦਾ ਜਿਹੜਾ ਸਟੱਫ ਸਾਰਾ ਪਿਓਰ ਕਾਟਨ ਦਾ ਸਟੱਫ ਦਿਆਂਗੇ ਤੁਹਾਨੂੰ। ਆਹ ਲਓ ਜੀ, ਬਹੁਤ ਹੀ ਘੈਂਟ ਲੁੱਕ ਦੇ ਵਿੱਚ ਸੂਟ ਆਇਆ ਤੇ ਮਲਟੀ ਟਾਸਕ ਸੂਟ ਆ, ਬਹੁਤ ਸੋਹਣਾ। ਤੇ ਸਾਢੇ ਤਿੰਨ ਮੀਟਰ ਆਪਾਂ ਤੁਹਾਨੂੰ ਕੱਪੜਾ ਦੇਵਾਂਗੇ ਸਰਪਲਸ ਕੱਪੜੇ ਦੇ ਵਿੱਚ। ਆਹ ਲਓ ਜੀ, ਇਸ ਦੇ ਵਿੱਚ ਵੀ ਆਪਾਂ ਤੁਹਾਨੂੰ ਦੋ ਸੂਟ ਦੇਵਾਂਗੇ। ਇਸ ਤੋਂ ਬਾਅਦ ਆਪਣੇ ਕੋਲੇ ਆ ਗਿਆ ਅਗਲਾ ਡਿਜ਼ਾਈਨ। ਆ ਲਓ ਜੀ, ਆਹ ਡਿਜ਼ਾਈਨ ਵੀ ਬਹੁਤ ਪਿਆਰਾ ਹੈ, ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਘੈਂਟ ਜਿਹਾ, ਤੇ ਸੂਟਾਂ ਦੀ ਲੁੱਕ ਬਣ ਕੇ ਬਹੁਤ ਸੋਹਣੀ ਆਉਣੀ ਹੈ। ਗਰਮੀ ਦੇ ਵਿੱਚ ਤੁਸੀਂ ਬੜੇ ਠੰਡੇ ਠੰਡੇ ਕੱਪੜੇ ਨੇ ਆਰਾਮ ਦੇ ਨਾਲ ਪਾਉਣੇ ਹੈ। ਆਹ ਲਓ ਜੀ, ਇਸ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਸੂਟ ਦਿਆਂਗੇ। ਇਸ ਤੋਂ ਬਾਅਦ ਆਪਣਾ ਅਗਲਾ ਡਿਜ਼ਾਈਨ ਆ ਗਿਆ। ਬਲੈਕ ਤੇ ਅਸਮਾਨੀ ਲੈਮਨ ਦੇ ਨਾਲ ਬਹੁਤ ਹੀ ਸੋਹਣੇ ਸੋਹਣੇ ਫਲਾਰ ਨੇ ਵਿੱਚ ਤੇ ਸੂਟ ਦੀ ਰੇਟ ਸੇਮ ਸੇਮ ਰੇਟ ਰਹਿਣਾ ਪੰਜ ਸੌ ਰੁਪਈਆ। ਆ ਲਓ ਜੀ, ਇਸ ਦੇ ਵਿੱਚ ਵੀ ਆਪਾਂ ਤੁਹਾਨੂੰ ਤਿੰਨ ਸੂਟ ਦੇਵਾਂਗੇ। ਅਗਲਾ ਫਰੋਜੀ ਦੇ ਨਾਲ ਕੰਟਰਾਸਟ ਕੰਟਰਾਸਟ ਆ ਗਿਆ। ਆ ਲਓ ਜੀ, ਸੇਮ ਫਲਾਰ ਆ ਗਿਆ ਤੇ ਫਰੋਜੀ ਦੇ ਨਾਲ ਆ ਗਿਆ ਇਹਦਾ ਕੰਟਰਾਸਟ ਕੰਬੀਨੇਸ਼ਨ। ਇਸ ਦੇ ਵਿੱਚ ਵੀ ਆਪਾਂ ਤੁਹਾਨੂੰ ਤਿੰਨ ਸੂਟ ਦਿਆਂਗੇ। ਆ ਲਓ ਜੀ, ਇਸ ਤੋਂ ਬਾਅਦ ਆਪਣਾ ਨਿੱਕੀ ਬੂਟੀ ਵਾਲਾ ਡਿਜ਼ਾਈਨ ਆ ਗਿਆ, ਜਿਹੜਾ ਬਹੁਤ ਹੀ ਕਿਊਟ ਜਿਹਾ ਡਿਜ਼ਾਈਨ ਹੈ, ਬਹੁਤ ਪਿਆਰਾ ਡਿਜ਼ਾਈਨ ਹੈ, ਬਹੁਤ ਹੀ ਸੋਹਣਾ। ਇਸ ਤੋਂ ਬਾਅਦ ਜਿਹੜੀ ਸਾਡੇ ਕੋਲੇ ਕੁਆਲਿਟੀ ਆਉਂਦੀ ਹੈ ਬੀਬਾ ਕਾਟਨ ਦੀ, ਤੇ ਉਹਦੀ ਮੈਂ ਤੁਹਾਨੂੰ ਖਾਸੀਅਤ ਦੱਸ ਦਿੰਦੀ ਆ। ਆਹ ਲਓ ਜੀ, ਇਹਦੀ ਖਾਸੀਅਤ ਹੁੰਦੀ ਹੈ, ਇਸ ਕੱਪੜੇ ਤੋਂ ਪਤਾ ਲੱਗ ਜਾਂਦਾ ਆਪਾਂ ਨੂੰ ਵੀ ਇਹ ਰੀਜਨਲ ਵਾਲਾ ਸਟੱਫ ਹੈ। ਇਸ ਕੱਪੜੇ ਤੋਂ ਪਤਾ ਲੱਗ ਜਾਂਦਾ, ਬਹੁਤ ਹੀ ਕੰਫਰਟੇਬਲ ਕੱਪੜਾ ਹੁੰਦਾ ਇਹ ਤੇ ਸਾਰਾ ਸਟੱਫ ਰੀਜਨਲ ਵਾਲਾ ਹੈ। ਨਿੱਕੀ ਬੂਟੀ ਦੇ ਨਾਲ ਕੰਟਰਾਸਟ ਕੰਬੀਨੇਸ਼ਨ ਇਹਦਾ, ਤੇ ਇਹਦੇ ਵਿੱਚ ਵੀ ਆਪਾਂ ਪਿੰਕ ਬੂਟੀ ਦੇ ਵਾਲੇ ਵਿੱਚ ਵੀ ਤੁਹਾਨੂੰ ਤਿੰਨ ਸੂਟ ਦੇਵਾਂਗੇ। ਇਸ ਤੋਂ ਬਾਅਦ ਆਪਣੇ ਕੋਲੇ ਫੇਰ ਫਲਾਰ ਵੱਡਾ ਆ ਗਿਆ। ਆ ਲਓ ਜੀ, ਪੈਰਟ ਜੇ ਸੂਟ ਦੇ ਵਿੱਚ ਆਇਆ ਇਹ, ਟੋਨ ਬਹੁਤ ਹੀ ਪਿਆਰੀ ਹੈ ਇਹਦੀ। ਆ ਲਓ ਜੀ, ਇਸ ਦੇ ਵਿੱਚ ਵੀ ਆਪਾਂ ਤੁਹਾਨੂੰ ਤਿੰਨ ਸੂਟ ਦਿਆਂਗੇ। ਇਸ ਤੋਂ ਬਾਅਦ ਆਪਣਾ ਆ ਗਿਆ ਲਹਿਰੀਏ ਵਾਲਾ ਡਿਜ਼ਾਈਨ। ਸਾਰੇ ਸਾਰੇ ਸੂਟ ਤੁਹਾਨੂੰ ਸਾਢੇ ਤਿੰਨ ਮੀਟਰ ਦੀ ਕੱਟ ਦੇ ਵਿੱਚ ਮਿਲਣਗੇ ਤੇ ਖੁੱਲੇ ਸਾਈਜ਼ ਦਾ ਸੂਟ ਬਣੂਗਾ। ਸਾਢੇ ਤਿੰਨ ਮੀਟਰ ਦਾ ਕੱਪੜਾ ਸਾਢੇ ਪੰਜ ਮੀਟਰ ਵਾਂਗੂ ਕੱਪੜਾ ਬਣ ਜਾਂਦਾ ਇਹ ਖੁੱਲਾ। ਤੇ ਆਹ ਲਓ ਜੀ, ਇਸ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਸੂਟ ਦੇਵਾਂਗੇ। ਜਿਹੜਾ ਅਗਲਾ ਫਲਾਰ ਆ ਗਿਆ ਆਪਣੇ ਕੋਲੇ, ਉਹ ਵੀ ਬਹੁਤ ਸੋਹਣਾ ਫਲਾਰ ਆ ਗਿਆ, ਖਿੜਮਾ ਖਿੜਮਾ। ਆ ਲਓ ਜੀ, ਫਰੋਜੀ ਕੰਚਈ ਦੇ ਨਾਲ ਸੋਹਣਾ ਕੰਬੀਨੇਸ਼ਨ ਹੈ ਇਹਦਾ। ਤੇ ਬੇਝਿਜਕ ਹੋ ਕੇ ਸੂਟ ਤੁਸੀਂ ਬਣਾਉਣਾ ਹੈ ਤੇ ਬੇਝਿਜਕ ਹੋ ਕੇ ਸਾਡੇ ਕੋਲੋਂ ਮੰਗਾਉਣਾ, ਕਿਉਂਕਿ ਕਾਫੀ ਚਿਰ ਤੋਂ ਲੈ ਕੇ ਸਾਡਾ ਆਨਲਾਈਨ ਦਾ ਕੰਮ, ਸਾਡਾ ਗਾਹਕ ਜਿਹੜਾ ਕਸਟਮਰ ਦੂਰ ਦਰਾਡੇ ਹੁੰਦਾ, ਸਾਨੂੰ ਖੋਲ ਕੇ ਦਿਖਾਉਣਾ, ਓਪਨ ਕਰਕੇ ਸੂਟ ਦਿਖਾਉਣੇ ਸਾਨੂੰ ਜ਼ਰੂਰੀ ਹੈ, ਕਿਉਂਕਿ ਸਾਡਾ ਕਸਟਮਰ ਦੂਰ ਦਰਾਡੇ ਹੁੰਦਾ। ਇਹਦੇ ਵਿੱਚ ਤੁਹਾਨੂੰ ਚਾਰ ਸੂਟ ਮਿਲਣਗੇ। ਆਹ ਲਓ ਜੀ, ਇਸ ਤੋਂ ਬਾਅਦ ਆਪਣਾ ਅਗਲਾ ਕਲਰ ਆ ਗਿਆ, ਇਹ ਵੀ ਬਹੁਤ ਘੈਂਟ ਕਲਰ ਹੈ। ਤੇ ਸਾਡੇ ਜਿਹੜੇ ਕਸਟਮਰ ਹੁੰਦੇ ਨੇ ਦੂਰ ਦਰਾਡੇ ਹੁੰਦੇ ਨੇ, ਉਹਨਾਂ ਨੂੰ ਕਿਸ ਕਿਤੇ ਵੀ ਜਿਹੜਾ ਸਾਡਾ ਖੋਲਿਆ ਹੋਇਆ ਸੂਟ ਪਸੰਦ ਆ ਸਕਦਾ। ਇਸੇ ਨੰਬਰ ਤੇ ਸਕਰੀਨਸ਼ਾਟ ਭੇਜ ਕੇ ਤੁਸੀਂ ਸਾਡੇ ਕੋਲੋਂ ਸੂਟ ਨੂੰ ਬਾਈ ਕਰ ਸਕਦੇ ਹੋ। ਤੇ ਅੱਜ ਦੀ ਜਿਹੜੀ ਸਾਰੀ ਵੀਡੀਓ ਆਪਾਂ ਤੁਹਾਨੂੰ ਦੇਣੀ ਹੈ ਪੰਜ ਸੌ ਦੇ ਵਿੱਚ, ਤੇ ਕੱਪੜਾ ਦੇਵਾਂਗੇ ਤੁਹਾਨੂੰ ਪਿਓਰ ਮੱਖਣ ਮਲਾਈ ਦੇਸੀ ਘਿਓ, ਤੇ ਇਹਦੇ ਵਿੱਚ ਵੀ ਤਿੰਨ ਸੂਟ ਦੇਵਾਂਗੇ। ਆਹ ਲਓ ਜੀ, ਅਗਲਾ ਪਿੰਕ ਟੋਨ ਦੇ ਵਿੱਚ ਆ ਗਿਆ।
ਆਹ ਲਓ ਜੀ, ਇਹ ਡਿਜ਼ਾਈਨ ਡਾਰਕ ਪਿੰਕ ਦੇ ਵਿੱਚ ਆ ਗਿਆ, ਬਹੁਤ ਹੀ ਸੋਹਣਾ ਜਿਹਾ ਆ ਗਿਆ ਫਲਾਵਰ ਇਹਦਾ, ਤੇ ਇਸ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਸੂਟ ਦੇਵਾਂਗੇ। ਆਹ ਲਓ ਜੀ, ਆਹ ਵਾਲਾ ਮਾਲ ਮੇਰਾ ਰਿਪੀਟਡ ਮਾਲ ਆ ਗਿਆ, ਜਿਹੜਾ ਹਰ ਵਾਰੀ ਰਿਪੀਟ ਤੇ ਵੀ ਰਿਪੀਟ ਤੇ ਵਿਕਦਾ। ਆਹ ਲਓ ਜੀ, ਇਹਦੇ ਨਾਲ ਤੁਸੀਂ ਆਫ ਵਾਈਟ ਸਲਵਾਰ ਲਾ ਸਕਦੇ ਹੋ, ਮੈਚਿੰਗ ਕਰ ਸਕਦੇ ਹੋ, ਆਲ ਓਵਰ ਸਾਡੇ ਕੋਲੋਂ ਲੈ ਸਕਦੇ ਹੋ। ਤੇ ਤੁਸੀਂ ਮੈਚਿੰਗ ਕਰਾਓਗੇ ਤਾਂ ਵੀ ਪੰਜ ਸੌ ਰੁਪਏ ਰੇਟ ਰਹੂਗਾ, ਤੇ ਜੇ ਤੁਸੀਂ ਸਾਡੇ ਕੋਲੋਂ ਆਲ ਓਵਰ ਲਓਗੇ ਤਾਂ ਵੀ ਆਪਾਂ ਤੁਹਾਨੂੰ ਪੰਜ ਸੌ ਰੁਪਏ ਦਾ ਦੇਵਾਂਗੇ। ਇਹਦੇ ਵਿੱਚ ਤੁਹਾਨੂੰ ਦੋ ਸੂਟ ਮਿਲ ਜਾਣਗੇ। ਆਹ ਲਓ ਜੀ, ਅਗਲਾ ਡਿਜ਼ਾਈਨ ਆਪਣੇ ਕੋਲੇ ਆ ਗਿਆ, ਬਹੁਤ ਹੀ ਸੋਹਣਾ ਨਿੱਕਾ ਨਿੱਕਾ ਬਾਜਰਾ, ਤੇ ਇਹ ਵੀ ਡਿਜ਼ਾਈਨ ਜਿਹੜਾ ਬਹੁਤ ਪਿਆਰਾ ਡਿਜ਼ਾਈਨ ਹੈ। ਆਹ ਲਓ ਜੀ, ਇਹਦੇ ਵਿੱਚ ਆਪਾਂ ਤੁਹਾਨੂੰ ਦੋ ਸੂਟ ਦੇਵਾਂਗੇ, ਬਾਕੀ ਦੀਆਂ ਆਪਾਂ ਮੈਚਿੰਗਾਂ ਇਹਦੀਆਂ ਨਾਲ ਦੀ ਨਾਲ ਲਾ ਦਿੰਨੇ ਆ। ਤੇ ਜਿਹੜਾ ਇਹ ਆਪਣਾ ਸਟੱਫ ਸੀ ਅੱਜ ਦਾ ਸਾਰਾ, ਆਪਾਂ ਤੁਹਾਨੂੰ ਪਿਓਰ ਬੀਬਾ ਦਾ ਸਟੱਫ ਦਿੱਤਾ, ਪਿਓਰ ਬੀਬਾ ਕਾਟਨ ਸਰਪਲਸ ਬੰਬੇ ਦਾ ਜਿਹੜਾ ਮਾਲ ਹੈ। ਇਹ ਮਾਲ ਜਿਹੜਾ ਆਪਣੇ ਕੋਲੇ ਬਹੁਤ ਹੀ ਤੇਜ਼ੀ ਨਾਲ ਵਿਕ ਜਾਂਦਾ ਹੈ। ਤੁਸੀਂ ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਇਸੇ ਨੰਬਰ ਤੇ ਭੇਜ ਦੇਣਾ, ਇਸੇ ਨੰਬਰ ਤੇ ਤੁਸੀਂ ਸੂਟ ਨੂੰ ਬਾਏ ਕਰਨਾ ਤੇ ਸੂਟ ਦਾ ਰੇਟ ਰਹਿਣਾ ਪੰਜ ਸੌ ਰੁਪਿਆ, ਕੋਰੀਅਰ ਚਾਰਜ ਤੁਹਾਨੂੰ ਅਲੱਗ ਤੋਂ ਦੇਣਾ ਪਊਗਾ। ਤੁਸੀਂ ਸਾਡੀ ਸਟਾਰਟਿੰਗ ਹੀ ਹੈ ਦੋ ਸੂਟਾਂ ਤੋਂ, ਤੁਸੀਂ ਦੋ ਸੂਟਾਂ ਤੋਂ ਲੈ ਕੇ ਜਿੰਨੇ ਵੀ ਮਰਜ਼ੀ ਸਾਡੇ ਕੋਲੋਂ ਸੂਟ ਬਾਏ ਕਰ ਸਕਦੇ ਹੋ। ਤੇ ਸਾਰੀ ਵੀਡੀਓ ਦੇਖ ਕੇ ਸ਼ੇਅਰ ਕਰਨੀ ਹੈ ਜਰੂਰ ਮਾਮੀਆਂ, ਮਾਸੀਆਂ, ਭੂਆ ਕੋਲੇ। ਤੇ ਇੱਕ ਗੱਲ ਕਹਿਣਾ ਤੁਸੀਂ ਭੁੱਲਣਾ ਨਹੀਂ ਵੀ ਆਪਾਂ ਚੱਲੀਏ ਗੁਰੂ ਨਾਨਕ ਵਾਲਿਆਂ ਦੇ ਪਿੰਡ ਮਾਈਸਰਖਾਨੇ ਤੇ ਸਸਤੇ ਸਸਤੇ ਤੇ ਘੈਂਟ ਲੁੱਕ ਦੇ ਸੂਟ ਲੈ ਕੇ ਆਈਏ, ਤੇ ਉਹ ਵੀ ਝੋਲੇ ਭਰ ਭਰ ਕੇ। ਤੇ ਵੀਡੀਓ ਸ਼ੇਅਰ ਜਰੂਰ ਕਰਿਓ ਤੇ ਨਾਲ ਇੱਕ ਜਾਂਦੇ ਜਾਂਦੇ ਸੋਹਣਾ ਜਿਹਾ ਕਮੈਂਟ ਜਰੂਰ ਕਰਕੇ ਜਾਇਓ ਜੀ। ਧੰਨਵਾਦ।